ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਨੇਪਾਲ ਮਗਰੋਂ ਹੁਣ ਫਰਾਂਸ ਵਿੱਚ ਪ੍ਰਦਰਸ਼ਨ, ਦੋ ਸੌ ਪੰਜਾਹ ਲੋਕ ਗ੍ਰਿਫਤਾਰ। ਰਾਸ਼ਟਰਪਤੀ ਟਰੰਪ ਦੇ ਦੋਸਤ ਚਾਰਲੀ ਦਾ ਦਿਨ ਦਿਹਾੜੇ ਕਤਲ, ਰੈਲੀ ਦੌਰਾਨ ਮਾਰੀ ਗਈ ਗੋਲੀ। ਅਕਾਲੀ ਦਲ ਦੀ ਸਰਕਾਰ ਬਣਨ ਤੇ ਦਰਿਆ ਪੱਕੇ ਕਰਾਂਗੇ: ਸੁਖਬੀਰ ਬਾਦਲ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਮਰਨ ਉਪਰੰਤ ਮਿਲਿਆ ਪੀ ਵੀ ਨਰਸਿਮਹਾ ਪੁਰਸਕਾਰ। ਮੈਕਸੀਕੋ 'ਚ ਗੈਸ ਟੈਂਕਰ ਧਮਾਕਾ, ਸਤਵੰਜਾ ਲੋਕ ਝੁਲਸੇ, ਅਠਾਰਾਂ ਵਾਹਨ ਸੜ ਕੇ ਹੋਏ ਰਾਖ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਨੇਪਾਲ ਮਗਰੋਂ ਹੁਣ ਫਰਾਂਸ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਿਆ ਹੈ। ਪ੍ਰਧਾਨ ਮੰਤਰੀ ਫਰਾਂਸਵਾ ਬਾਇਰੂ ਦੀ ਸਰਕਾਰ ਡਿੱਗਣ ਤੋਂ ਇੱਕ ਦਿਨ ਮਗਰੋਂ ਪ੍ਰਦਰਸ਼ਨਕਾਰੀਆਂ ਨੇ ਰਾਜਧਾਨੀ ਪੈਰਿਸ ਅਤੇ ਹੋਰ ਥਾਵਾਂ ਤੇ ਸੜਕਾਂ ਜਾਮ ਕਰ ਦਿੱਤੀਆਂ, ਵਾਹਨਾਂ ਨੂੰ ਅੱਗ ਲਾ ਦਿੱਤੀ। ਪੁਲਿਸ ਨੇ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵੀ ਦਾਗੇ। ਪ੍ਰਦਰਸ਼ਨਕਾਰੀ ਬਜਟ ਵਿੱਚ ਕਟੌਤੀ ਦਾ ਵਿਰੋਧ ਅਤੇ ਰਾਸ਼ਟਰਪਤੀ ਇਮੈਨੂਅਲ ਮੈਕਰੋ ਦੇ ਅਸਤੀਫੇ ਦੀ ਮੰਗ ਕਰ ਰਹੇ ਨੇ। ਗ੍ਰਹਿ ਮੰਤਰੀ ਨੇ ਦੇਸ਼ ਪੱਧਰੀ ਵਿਰੋਧ ਪ੍ਰਦਰਸ਼ਨਾਂ ਦੀ ਸ਼ੁਰੂਆਤੀ ਘੰਟਿਆਂ ਦੌਰਾਨ ਲਗਭਗ ਦੋ ਸੌ ਪੰਜਾਹ ਪ੍ਰਦਰਸ਼ਨਕਾਰੀਆਂ ਨੂੰ ਗ੍ਰਿਫਤਾਰ ਕਰਨ ਦਾ ਐਲਾਨ ਕੀਤਾ ਹੈ। ਫਰਾਂਸ ਦੇ ਪ੍ਰਧਾਨ ਮੰਤਰੀ ਬਾਇਰੂ ਨੇ ਬਜਟ ਵਿੱਚ ਚੁਤਾਲੀ ਅਰਬ ਯੂਰੋ ਬਚਾਉਣ ਦੀ ਯੋਜਨਾ ਪੇਸ਼ ਕੀਤੀ ਸੀ, ਜਿਸ ਕਾਰਨ ਉਸ ਨੂੰ ਕਾਫੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਤੇ ਸੱਤਾ ਵੀ ਹੱਥੋਂ ਚਲੀ ਗਈ। ਰਾਸ਼ਟਰਪਤੀ ਮੈਕਰੋ ਨੇ ਦੇਰ ਰਾਤ ਰੱਖਿਆ ਮੰਤਰੀ ਸਿਬੈਸਟੀਅਨ ਲੇਕੋਰਨੂ ਨੂੰ ਦੇਸ਼ ਦਾ ਨਵਾਂ ਪ੍ਰਧਾਨ ਮੰਤਰੀ ਨਿਯੁਕਤ ਕਰ ਦਿੱਤਾ ਹੈ। ਦੇਸ਼ ਨੂੰ ਲਗਭਗ ਇੱਕ ਸਾਲ ਦੇ ਵਿੱਚ ਚੌਥੀ ਵਾਰ ਨਵਾਂ ਪ੍ਰਧਾਨ ਮੰਤਰੀ ਮਿਲਿਆ। ਹੁਣ ਇਮੈਨੂਅਲ ਮੈਕਰੋ ਦੇ ਫੈਸਲਿਆਂ ਖਿਲਾਫ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ। ਉਧਰ ਅਮਰੀਕਾ ਇੱਕ ਵਾਰ ਫਿਰ ਗੋਲੀਬਾਰੀ ਨਾਲ ਹਿਲ ਗਿਆ ਹੈ। ਇਸ ਵਾਰ ਖੁਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਇੱਕ ਕਰੀਬੀ ਸਹਾਇਕ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਟਰੰਪ ਦੇ ਮੁੱਖ ਸਹਿਯੋਗੀ, ਸੱਜੇ ਪੱਖੀ ਨੌਜਵਾਨ ਕਾਰਕੁਨ ਅਤੇ ਪ੍ਰਭਾਵਕ ਚਾਰਲੀ ਕਿਰਕ ਦੀ ਬੁੱਧਵਾਰ ਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਕਿਰਕ ਨੂੰ ਯੂਟਾ ਵੈਲੀ ਯੂਨੀਵਰਸਿਟੀ ਵਿੱਚ ਇੱਕ ਸਮਾਗਮ ਦੇ ਵਿੱਚ ਬੋਲਦੇ ਸਮੇਂ ਸਾਰਿਆਂ ਦੇ ਸਾਹਮਣੇ ਗੋਲੀ ਮਾਰ ਦਿੱਤੀ ਗਈ ਸੀ। ਇਸ ਨਾਲ ਤੇਜ਼ੀ ਨਾਲ ਵੱਧ ਰਹੇ ਸੰਯੁਕਤ ਰਾਜ ਵਿੱਚ ਹੋਰ ਰਾਜਨੀਤਿਕ ਹਿੰਸਾ ਦੀ ਸੰਭਾਵਨਾ ਵੱਧ ਗਈ ਹੈ। ਟਰੰਪ ਨੇ ਸੋਸ਼ਲ ਮੀਡੀਆ ਤੇ ਪੁਸ਼ਟੀ ਕੀਤੀ ਹੈ ਕਿ ਇਕੱਤੀ ਸਾਲਾ ਚਾਰਲੀ ਕਿਰਕ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ ਹੈ। ਪ੍ਰਤੱਖਦਰਸ਼ੀਆਂ ਦੇ ਅਨੁਸਾਰ ਕਿਰਕ ਦੁਪਹਿਰ ਬਾਰਾਂ ਵਜੇ ਦੇ ਕਰੀਬ ਵਿਦਿਆਰਥੀਆਂ ਦੇ ਸਵਾਲਾਂ ਦੇ ਜਵਾਬ ਦੇ ਰਿਹਾ ਸੀ ਕਿ ਅਚਾਨਕ ਗੋਲੀ ਚੱਲਣ ਦੀ ਆਵਾਜ਼ ਆਈ ਤੇ ਉਹ ਸਟੇਜ ਤੇ ਡਿੱਗ ਪਿਆ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ। ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ। ਇਸ ਮੌਕੇ ਉਹਨਾਂ ਨਾਲ ਅਕਾਲੀ ਦਲ ਦੇ ਹਲਕਾ ਜ਼ੀਰਾ ਦੇ ਇੰਚਾਰਜ ਹਰਪ੍ਰੀਤ ਸਿੰਘ ਹੀਰੋ ਵੀ ਮੌਜੂਦ ਸਨ।
ਸੁੁਖਬੀਰ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਤੇ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਬਾਰਡਰ ਤੱਕ ਸਾਰੇ ਦਰਿਆਵਾਂ ਨੂੰ ਪੱਕਾ ਕੀਤਾ ਜਾਵੇਗਾ। ਇਹ ਫੈਸਲਾ ਕੈਬਨਿਟ ਦੀ ਪਹਿਲੀ ਮੀਟਿੰਗ 'ਚ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਧਾਨ ਮੰਤਰੀ ਕੋਲੋਂ ਪੰਜਾਬ ਲਈ ਵੀਹ ਹਜ਼ਾਰ ਕਰੋੜ ਦੇ ਪੈਕੇਜ ਦੀ ਮੰਗ ਕੀਤੀ ਸੀ, ਪਰ ਕੇਂਦਰ ਸਰਕਾਰ ਨੇ ਸਿਰਫ ਸੋਲਾਂ ਸੌ ਕਰੋੜ ਹੀ ਜਾਰੀ ਕੀਤਾ ਹੈ। ਇਸ ਨਾਲ ਤਾਂ ਟੁੱਟਿਆ ਹੋਇਆ ਮਾਧੋਪੁਰ ਡੈਮ ਵੀ ਪੂਰਾ ਨਹੀਂ ਬਣ ਸਕਦਾ। ਇਸ ਦੌਰਾਨ ਹੜ੍ਹ ਕਾਰਨ ਘਰ ਢਹਿਣ ਵਾਲੇ ਪੀੜਤ ਪਰਿਵਾਰ ਨੂੰ ਸੁੁਖਬੀਰ ਬਾਦਲ ਦੇ ਵੱਲੋਂ ਪੱਚੀ ਹਜ਼ਾਰ ਦੀ ਨਕਦ ਮਦਦ ਦਿੱਤੀ ਗਈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਮਰਨ ਉਪਰੰਤ ਪੀਵੀ ਨਰਸਿਮਹਾ ਰਾਓ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਹੈ। ਹੈਦਰਾਬਾਦ ਸਥਿਤ ਪੀਵੀ ਨਰਸਿਮਹਾ ਰਾਓ ਮੈਮੋਰੀਅਲ ਫਾਊਂਡੇਸ਼ਨ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਉਹਨਾਂ ਦੀ ਪਤਨੀ ਗੁਰਸ਼ਰਨ ਕੌਰ ਨੇ ਪਿਛਲੇ ਹਫ਼ਤੇ ਰਾਸ਼ਟਰੀ ਰਾਜਧਾਨੀ ਵਿੱਚ ਉਹਨਾਂ ਵੱਲੋਂ ਇਹ ਪੁਰਸਕਾਰ ਪ੍ਰਾਪਤ ਕੀਤਾ ਹੈ। ਡਾਕਟਰ ਮਨਮੋਹਨ ਸਿੰਘ ਨੂੰ ਇਹ ਪੁਰਸਕਾਰ ਆਰਥਿਕ ਖੇਤਰ ਵਿੱਚ ਉਹਨਾਂ ਦੇ ਮਹੱਤਵਪੂਰਨ ਯੋਗਦਾਨ ਲਈ ਦਿੱਤਾ ਗਿਆ ਹੈ। ਇਹ ਪੁਰਸਕਾਰ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਪਤਨੀ ਨੂੰ ਸਾਬਕਾ ਯੋਜਨਾ ਕਮਿਸ਼ਨ ਦੇ ਸਾਬਕਾ ਡਿਪਟੀ ਚੇਅਰਮੈਨ ਮੌਂਟੇਕ ਸਿੰਘ ਆਹਲੂਵਾਲੀਆ ਨੇ ਦਿੱਤਾ ਹੈ। ਉਧਰ ਜ਼ਿਲ੍ਹਾ ਗੁਰਦਾਸਪੁਰ ਵਿੱਚੋਂ ਗੁਜ਼ਰਦੇ ਦਰਿਆ ਰਾਵੀ ਅਤੇ ਕਿਰਨ ਨਾਲਾ ਸੱਕੀ ਵਿੱਚ ਆਏ ਹੜ੍ਹ ਮਾਰੂ ਪਾਣੀ ਨਾਲ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਵੱਡਾ ਨੁਕਸਾਨ ਹੋਇਆ ਹੈ। ਇਸ ਸੰਬੰਧੀ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਕਲਾਨੌਰ ਦੇ ਬੀਡੀਪੀਓ ਦਫ਼ਤਰ ਵਿਖੇ ਸਬ ਡਿਵੀਜ਼ਨ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਗਈ ਅਤੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਸਰਕਾਰ ਵੱਲੋਂ ਲੋਕਾਂ ਲਈ ਆਈ ਰਾਹਤ ਸਮੱਗਰੀ ਯੋਗ ਅਤੇ ਲੋੜਵੰਦਾਂ ਤੱਕ ਪਹੁੰਚਣੀ ਚਾਹੀਦੀ ਹੈ। ਰੰਧਾਵਾ ਨੇ ਹਦਾਇਤ ਕੀਤੀ ਕਿ ਗਿਰਦਾਵਰੀਆਂ ਵਿੱਚ ਕੋਈ ਭੇਦਭਾਵ ਨਹੀਂ ਹੋਣ ਦਿੱਤਾ ਜਾਵੇਗਾ। ਵਿਧਾਇਕ ਰੰਧਾਵਾ ਨੇ ਕਿਹਾ ਕਿ ਜਿਸ ਦਾ ਖੇਤ ਉਸ ਦੀ ਰੇਤ ਦਾ ਮੁੱਦਾ ਸਰਕਾਰ ਦੇ ਧਿਆਨ ਵਿੱਚ ਲਿਆਉਣ ਤੋਂ ਬਾਅਦ ਕੈਬਨਿਟ ਵਿੱਚ ਇਹ ਪਾਸ ਹੋਇਆ, ਜਿਸ ਨਾਲ ਕਿਸਾਨਾਂ ਨੂੰ ਰਾਹਤ ਮਿਲੇਗੀ।
ਅੱਜ ਬੀਡੀਪੀਓ ਦਫ਼ਤਰ ਕਲਾਨੌਰ 'ਚ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਬੀਡੀਓ ਸਾਹਿਬ ਤੇ ਸਮੁੱਚੀ ਐਸਡੀਓ ਬਿਜਲੀ ਬੋਰਡ ਤਾਂ ਸਮੁੱਚੀ ਜਿੰਨਾ ਵੀ ਪ੍ਰਸ਼ਾਸਨ ਬਲਾਕ ਕਲਾਨੌਰ ਦਾ, ਉਹਨਾਂ ਨੂੰ ਲੈ ਕੇ ਅੱਜ ਜਿਹੜੀ ਹੜ੍ਹ ਪਿਛਲੇ ਦਿਨੀ ਹੜ੍ਹ ਆਏ ਆ, ਉਹਨਾਂ ਨੂੰ ਲੈ ਕੇ ਅੱਜ ਸਾਰੀ ਜਿਹੜੀ ਆ ਸਮੀਖਿਆ ਕੀਤੀ ਗਈ ਹੈ। ਤਾਂ ਮੈਂ ਪ੍ਰਸ਼ਾਸਨ ਦੇ ਕੰਮਾਂ ਤੋਂ ਪੂਰਾ ਖੁਸ਼ ਹਾਂ ਕਿ ਇਹਨਾਂ ਨੇ ਪਿਛਲੇ ਦਿਨੀ ਜਿੰਨਾ ਵੀ ਕੰਮ ਕੀਤਾ ਹੜ੍ਹਾਂ ਨੂੰ ਲੈ ਕੇ, ਚਾਹੇ ਧੁੱਸੀ ਬੰਨ੍ਹ 'ਤੇ ਹੋਇਆ, ਚਾਹੇ ਹੁਣ ਬਾਅਦ 'ਚ ਵੀ ਹੈ, ਤਾਂ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਕਿ ਜਿੰਨਾ ਰਾਤ ਦਿਨ ਮਿਹਨਤ ਕਰਕੇ ਤਾਂ ਇਸ ਮੁਸੀਬਤ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਕੱਢਿਆ ਜਿਨ੍ਹਾਂ ਨੂੰ ਇਸ ਮਾਰ ਦੀ ਹੜ੍ਹ ਦੀ ਮਾਰ ਹੇਠ ਆਏ ਸੀਗੇ। ਤਾਂ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਲਾਹ ਕਰ ਰਿਹਾ ਸੀ, ਕੱਲ੍ਹ ਡੇਰਾ ਬਾਬਾ ਨਾਨਕ ਬਲਾਕ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਕਲਾਨੌਰ ਦਾ ਹੋਇਆ ਸਹੀ ਆ, ਸੱਕੀ ਕਿਰਨ ਦੇ ਨਾਲ ਨਾਲ ਜਿਹੜੇ ਪਿੰਡ ਹੈ, ਜਿਵੇਂ ਡੇਅਰੀਵਾਲ ਕਿਰਨ ਦਾ ਹੋਇਆ, ਨਾਲਾਂ ਵਾਲੀ ਦਾ ਹੋਇਆ, ਜੀਓ ਜਲਾਈ ਦਾ ਖਾਸ ਕਰਕੇ ਬਹੁਤ ਹੋਇਆ। ਤਾਂ ਇਸ ਕਰਕੇ ਜਿਨ੍ਹਾਂ ਦਾ ਵੀ ਹੋਇਆ, ਉਹਨਾਂ ਦੇ ਆਉਣ ਵਾਲੇ ਸਮੇਂ 'ਚ ਆਪਾਂ ਉਹਨਾਂ ਦੀਆਂ ਕਰਕੇ ਗਿਰਦਾਵਰੀਆਂ ਵਗੈਰਾ, ਤਾਂ ਉਹਨਾਂ ਨੂੰ ਜਿਹੜਾ ਉਹਨਾਂ ਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿੰਨੀ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਹੋ ਜੇ, ਉਹ ਜ਼ਰੂਰ ਆਪਾਂ ਕਰਾਂਗੇ। ਬਾਕੀ ਮੇਰੇ ਖਿਆਲ ਐਡੀ ਕੋਈ ਸਮੱਸਿਆ ਮੈਨੂੰ ਦੱਸਿਆ ਕਿ ਕੋਈ ਜ਼ਿਆਦਾ ਸਮੱਸਿਆ ਨਹੀਂ, ਫਿਰ ਵੀ ਅਗਰ ਕਲਾਨੌਰ ਦੇ ਕਿਸੇ ਪਿੰਡ 'ਚ ਕਿਸੇ ਨੂੰ ਕੋਈ ਸਮੱਸਿਆ ਤਾਂ ਉਹ ਪ੍ਰਸ਼ਾਸਨ ਤੱਕ ਪਹੁੰਚ ਕਰੇ ਔਰ ਉਹਨਾਂ ਦੀ ਜਿਹੜੀ ਹੈਗੀ ਆ ਸਮੱਸਿਆ, ਉਹ ਪੂਰੀ ਕੋਸ਼ਿਸ਼ ਕਰਾਂਗੇ ਕਿ ਦੂਰ ਹੋ ਜੇ। ਬਹੁਤ ਵੱਡੀ ਗੱਲ ਹੈ ਕਿ ਮੈਂ ਪਹਿਲੇ ਦਿਨ ਤੋਂ, ਜਦੋਂ ਛੱਬੀ ਤਰੀਕ ਨੂੰ ਫਲੱਡ ਆਉਂਦਾ, ਮੈਂ ਉਸੇ ਦਿਨ ਤੋਂ ਹੀ ਤੁਹਾਡੇ ਚੈਨਲਾਂ ਦੇ ਰਾਹੀਂ ਇਹ ਮੰਗ ਰੱਖਦਾ ਰਿਹਾ ਕਿ ਸਰਕਾਰ ਸਾਡੀ ਮਦਦ ਕਰੇ ਇਸ ਗੱਲ 'ਚ ਕਿ ਜਿਸ ਦੀ ਖੇਤ ਉਸ ਦੀ ਰੇਤ। ਉਹ ਅੱਜ ਮੇਰੀ ਗੱਲ ਸਮਝਣਾ ਕਿ ਮੈਂ ਗੁਰੂ ਨਾਨਕ ਸਾਹਿਬ ਦੀ ਧਰਤੀ 'ਤੇ ਖਲੋ ਕੇ ਗੱਲ ਕੀਤੀ ਆ ਔਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਉਹ ਗੱਲ ਅੱਜ ਪੂਰੀ ਹੋਈ ਆ ਕਿ ਜਿਸ ਦੇ ਖੇਤ ਉਸ ਦੀ ਰੇਤ। ਤਾਂ ਉਹਦਾ ਕੈਬਨਿਟ ਦੇ ਵਿੱਚ ਜਿਹੜਾ ਸੀ ਐਮ ਸਾਹਿਬ ਨੇ ਫੈਸਲਾ ਕੀਤਾ, ਸੀ ਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਪਈ ਆ ਵੀ ਖੁੱਲ੍ਹੀ ਦਿੱਤੀ ਆ ਵੀ ਆਪਣੀ ਰੇਤ ਚੁੱਕ ਲੈਣ, ਵੇਚ ਲੈਣ, ਉਹਨਾਂ ਨੂੰ ਪੂਰਾ ਅਧਿਕਾਰ ਦਿੱਤਾ। ਇਸ ਕਰਕੇ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ। ਤਾਂ ਮੈਂ ਉਹਨਾਂ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਥੋੜ੍ਹਾ ਜਿਹਾ ਹੌਸਲੇ ਤੋਂ ਕੰਮ ਲੈ ਕੇ ਤੇ ਮੁੜ ਹਿੰਮਤ ਨਾ ਹਾਰੋ। ਬਥੇਰੀਆਂ ਮੁਸੀਬਤਾਂ ਬਾਰਡਰ ਵਾਲਿਆਂ ਨੂੰ ਪੈਂਦੀਆਂ ਰਹੀਆਂ, ਆਪਾਂ ਫਿਰ ਆਪਣੇ ਪਰਿਵਾਰਾਂ ਦੀ ਪਰਵਰਿਸ਼ ਕਰਨੀ ਆ, ਤਾਂ ਤਗੜੇ ਹੋ ਕੇ ਇਹਦਾ ਮੁਕਾਬਲਾ ਕਰੋ, ਸਰਕਾਰ ਤੁਹਾਡੇ ਨਾਲ ਹੈ। ਤਾਂ ਮੈਨੂੰ ਪੂਰੀ ਉਮੀਦ ਆ ਕਿ ਆਪਾਂ ਇਹਦੇ ਵਿੱਚ ਕਾਮਯਾਬ ਹੋ ਕੇ ਖੇਤ ਸਾਫ਼ ਕਰਕੇ ਆਪਣੇ ਖੇਤ ਦੁਬਾਰਾ ਫਿਰ ਵਾਹੀਯੋਗ ਬਣਾ ਕੇ ਆਪਣੇ ਪਰਿਵਾਰਾਂ ਦੀ ਪਾਲਣ ਪੋਸ਼ਣ ਪਹਿਲੇ ਦੀ ਤਰ੍ਹਾਂ ਕਰਦੇ ਰਹਾਂਗੇ। ਦੇਖੋ ਜੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਹੜ੍ਹਾਂ ਨੂੰ ਲੈ ਕੇ ਫੈਸਲੇ ਕੀਤੇ ਨੇ, ਮੇਰੇ ਖਿਆਲ ਇਕੱਲਾ ਇਕੱਲਾ ਦੱਸਣ ਦੀ ਤਾਂ ਮੈਨੂੰ ਹੁਣ ਜ਼ਰੂਰਤ ਨਹੀਂ, ਪਰ ਲੋਕਾਂ ਦਾ ਬੜਾ ਬੇਸਬਰੀ ਨਾਲ ਪ੍ਰਾਈਮ ਮਿਨਿਸਟਰ ਦੀ ਵੇਟ 'ਚ ਸੀਗੇ ਕਿ ਪ੍ਰਾਈਮ ਮਿਨਿਸਟਰ ਨੇ ਜ਼ਿਲ੍ਹਾ ਗੁਰਦਾਸਪੁਰ 'ਚ ਆਉਣਾ ਅਤੇ ਹੜ੍ਹ ਪ੍ਰਭਾਵਿਤ ਵਾਸਤੇ ਉਹਨਾਂ ਨੇ ਕੁਛ ਲੋਕਾਂ ਨੂੰ ਰਾਹਤ ਦੇ ਕੇ ਜਾਣੀ ਹੈ। ਕਿ ਜਦੋਂ ਅਸੀਂ ਕਹਿੰਦੇ ਰਹੇ ਹਾਂ ਕਿ ਸਾਡਾ ਸੱਠ ਕਰੋੜ ਸੱਠ ਹਜ਼ਾਰ ਕਰੋੜ ਦਾ ਜਿਹੜਾ ਸਾਡਾ ਬਕਾਇਆ, ਚਾਹੇ ਜੀ ਐਸ ਟੀ ਦੇ ਰੂਪ 'ਚ ਹੋਵੇ, ਚਾਹੇ ਆਰ ਡੀ ਐਫ ਦੇ ਰੂਪ 'ਚ ਹੋਵੇ, ਵੀ ਉਹ ਸਾਨੂੰ ਦੇ ਕੇ ਜਾਓ, ਪਲੱਸ ਸਾਡਾ ਵੀਹ ਹਜ਼ਾਰ ਕਰੋੜ ਰੁਪਈਏ ਦਾ ਜਿਹੜਾ ਖੇਤੀ ਦਾ ਨੁਕਸਾਨ ਹੋਇਆ, ਮਕਾਨਾਂ ਦਾ, ਮਜ਼ਦੂਰਾਂ ਦਾ ਨੁਕਸਾਨ ਹੋਇਆ। ਤਾਂ ਮੈਂ ਜੇ ਕੋ ਕਹਿੰਦੇ ਜ਼ਖਮਾਂ 'ਤੇ ਲੂਣ ਭੂਰਨ ਵਾਲੀ ਗੱਲ ਜਿਹੜੀ ਉਹ ਕੱਲ੍ਹ ਕਰਕੇ ਗਏ ਨੇ ਕਿ ਜਿਹੜਾ ਪੰਦਰਾਂ ਸੌ ਸੋਲਾਂ ਸੌ ਕਰੋੜ ਰੁਪਈਆ ਉਹਨਾਂ ਦਿੱਤਾ, ਤਾਂ ਮੇਰੇ ਖਿਆਲ ਇਹ ਤਾਂ ਇੱਕ ਮਜ਼ਾਕ ਹੈ ਪੰਜਾਬੀਆਂ ਨਾਲ ਕੀਤਾ। ਤਾਂ ਪੰਜਾਬੀਆਂ ਨੂੰ ਤਾਂ ਪਹਿਲਾਂ ਹੀ ਉਮੀਦ ਸੀ ਕਿ ਜਿਹੜੀ ਬੀਜੇਪੀ ਦੀ ਸਰਕਾਰ ਆ ਉਹ ਪੱਗਾਂ ਵਾਲਿਆਂ ਦੇ ਬਿਲਕੁਲ ਵਿਰੁੱਧ ਆ, ਔਰ ਇਹ ਸਾਬਤ ਕਰ ਗਏ ਨੇ ਕਿ ਇਹ ਪੱਗਾਂ ਵਾਲਿਆਂ ਦੇ ਵਿਰੁੱਧ ਆ ਬੀਜੇਪੀ ਸਰਕਾਰ।
ਤਾਂ ਕੋਈ ਨਹੀਂ, ਜੋ ਵੀ ਉਹ ਕਰਕੇ ਗਏ ਕੋਈ ਨਹੀਂ, ਪੰਜਾਬੀ ਹਿੰਮਤ ਨਹੀਂ ਹਾਰਨ ਵਾਲੇ, ਆਪਣੇ ਪੈਰਾਂ ਤੇ ਖਲੋਣਾ ਇਹ ਜਾਣਦੇ ਨੇ। ਪਰ ਕੇਂਦਰ ਦੀ ਸਰਕਾਰ ਨੂੰ ਐਡਾ ਜਿਹੜਾ ਮੈਂ ਕਹਿੰਦਾ ਬੇਹੁਦਾ ਫੈਸਲਾ ਨਹੀਂ ਕਰਨਾ ਚਾਹੀਦਾ। ਆਉਣ ਵਾਲੇ ਸਮੇਂ 'ਚ ਜਿਹੜੀ ਵੀ ਰਣਨੀਤੀ ਆਏਗੀ, ਤੁਹਾਡੇ ਕੋਲ ਹੀ ਆ ਜਾਣੀ ਆ। ਗਰਦੌਰੀਆਂ ਵੀ ਹੋਣਗੀਆਂ, ਕੱਚੇ ਮਕਾਨਾਂ ਦੀਆਂ ਡਿਟੇਲਾਂ ਵੀ ਬਣਨਗੀਆਂ। ਪ੍ਰਸ਼ਾਸਨ ਆਪਣੇ ਤੌਰ ਤੇ ਜਿਹੜਾ ਉਹ ਵੀ ਲੱਗਿਆ, ਤਿੰਨ ਤਿੰਨ ਟੀਮਾਂ ਸਾਡੀਆਂ ਲੱਗੀਆਂ। ਉਹ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇੱਕ ਇੱਕ ਚੇਅਰਮੈਨ ਜਿਹੜਾ ਉਹ ਤਿੰਨਾਂ ਤਿੰਨਾਂ ਚੌ ਚੌ ਪਿੰਡਾਂ ਦੇ ਉੱਤੇ ਲਾ ਦਿੱਤਾ ਕਿ ਉਹ ਆਪਣੇ ਤੌਰ ਤੇ ਵੀ ਜਿਹੜੀਆਂ ਰਿਪੋਰਟਾਂ ਆਉਣਗੀਆਂ, ਅਸੀਂ ਉਹਦੀ ਤਸੱਲੀ ਕਰਾਂਗੇ ਕਿ ਉਹ ਵਾਕਈ ਜਾਇਜ਼ ਰਿਪੋਰਟਾਂ ਨੇ, ਜਿਨ੍ਹਾਂ ਦਾ ਖਰਾਬਾ ਹੋਇਆ ਜਾਂ ਜਿਨ੍ਹਾਂ ਦੇ ਮਕਾਨ ਕਰੈਕ ਹੋਏ ਨੇ ਜਾਂ ਜਿਨ੍ਹਾਂ ਦੇ ਮਕਾਨ ਡਿੱਗ ਗਏ ਨੇ, ਕੀ ਉਹਨਾਂ ਦੇ ਸਹੀ ਰਿਪੋਰਟ ਆਈ ਆ। ਜੇ ਸਹੀ ਰਿਪੋਰਟ ਆਏਗਾ ਤਾਂ ਉਹਨੂੰ ਤਾਂ ਹੀ ਓਕੇ ਕਰਾਂਗੇ। ਕਈ ਵਾਰੀ ਕੀ ਹੁੰਦਾ ਕਿ ਕਈ ਵਾਰੀ ਮੈਂ ਬਹੁਤੀ ਵਾਰੀ ਵੇਖਿਆ ਕਿ ਕਈਆਂ ਦਾ ਨੁਕਸਾਨ ਨਹੀਂ ਹੁੰਦਾ, ਪਰ ਲਿਸਟ ਪਹਿਲਾਂ ਉਹਨਾਂ ਦੀ ਬਣਦੀ ਹੈ, ਉਹ ਪਹਿਲਾਂ ਉਹ ਅਪਰੋਚ ਕਰ ਲੈਂਦੇ ਨੇ ਕਿ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ। ਤਾਂ ਉਹ ਜਿਹੜੀ ਚੀਜ਼ਾਂ ਉਹ ਬਰਦਾਸ਼ਤ ਸਰਕਾਰ ਨੇ ਕਿਸੇ ਕੀਮਤ ਤੇ ਨਹੀਂ ਕਰਨੀ। ਇਸ ਕਰਕੇ ਮੈਂ ਸਾਰੇ ਪ੍ਰਸ਼ਾਸਨ ਨੂੰ ਇਹੀ ਹਦਾਇਤ ਦੇ ਕੇ ਚੱਲਿਆ ਵੀ ਆਪਣਾ ਕੰਮ ਜਿਹੜਾ ਬੜੀ ਸੂਝ-ਬੂਝ ਨਾਲ ਕਰਨਾ, ਤਾਂ ਕਿਸੇ ਦੀ ਪੱਖਪਾਤ ਨਹੀਂ ਕਰਨਾ। ਜਿਹਦਾ ਹੱਕ ਬਣਦਾ ਭਾਵੇਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨਾ, ਜਿਹਦਾ ਨੁਕਸਾਨ ਹੈ ਭਾਵੇਂ ਉਹ ਕਿਸੇ ਪਾਰਟੀ ਦਾ ਹੋਵੇ, ਉਸ ਨੁਕਸਾਨ ਦੀ ਜਿਹੜੀ ਪੂਰਤੀ ਆਮ ਆਦਮੀ ਪਾਰਟੀ ਨੇ ਕਰਨੀ। ਦੇਖੋ ਜੀ, ਮੈਂ ਜਿੰਨੇ ਵੀ ਐਨ ਜੀ ਓ ਨੇ, ਧਾਰਮਿਕ ਸੰਸਥਾਵਾਂ ਨੇ ਜਾਂ ਜਿੰਨੀਆਂ ਵੀ ਹੋਰ ਨੇ ਐਨ ਜੀ ਓ ਲੱਗੇ ਨੇ, ਚਾਹੇ ਸਿੰਗਰ ਲੱਗੇ ਨੇ, ਚਾਹੇ ਸਾਡੇ ਸੈਲੀਬ੍ਰਿਟ ਬਹੁਤ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿੰਨਾ ਔਖੇ ਸਮੇਂ ਤੇ ਸਾਡੇ ਲੋਕਾਂ ਦੀ ਬਾਂਹ ਫੜੀ ਹੈ। ਔਰ ਮੈਂ ਹੁਣ ਵੀ ਵੇਖ ਰਿਹਾ ਕਿ ਸਾਡੇ ਗੁਰੂ ਕੇ ਬਾਗ ਵਾਲੇ, ਆਪਣੇ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਜਾਂ ਹੋਰ ਵੀ, ਉਹਨਾਂ ਨੇ ਫੈਸਲਾ ਕੀਤਾ ਕਿ ਤੁਸੀਂ ਬੰਨ ਜਿਹੜੇ ਉਹਨਾਂ ਬਣਾਉਣੇ ਸ਼ੁਰੂ ਕੀਤੇ, ਬੰਨਣੇ ਸ਼ੁਰੂ ਕੀਤੇ। ਮੈਂ ਪੁਰਜੋਰ ਸੰਗਤਾਂ ਨੂੰ ਇਹ ਅਪੀਲ ਕਰਦਾ ਕਿ ਸਾਰੀਆਂ ਸੰਗਤਾਂ ਰਲ ਮਿਲ ਕੇ ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ।
ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲਈ ਲਗਾਤਾਰ ਲੋਕ ਆਪ ਮੁਹਰੇ ਅੱਗੇ ਆ ਰਹੇ ਨੇ। ਭਾਵੇਂ ਕਿ ਹੁਣ ਉੱਥੇ ਜੋ ਪ੍ਰਭਾਵਿਤ ਲੋਕ ਨੇ ਜਾਂ ਲੋੜਵੰਦ ਲੋਕ ਨੇ, ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੇਵਾ ਕਰਨੀ ਹੈ ਤਾਂ ਰਾਸ਼ਨ ਦੀ ਘਾਟ ਅਤੇ ਮੁੱਖ ਤੌਰ ਤੇ ਪਸ਼ੂਆਂ ਦਾ ਚਾਰਾ, ਚੋਕਰ ਤੇ ਦਵਾਈਆਂ ਹਨ ਉਹਨਾਂ ਦੀ ਮੁੱਖ ਜ਼ਰੂਰਤ ਹੈ। ਇਸੇ ਦੇ ਤਹਿਤ ਬਟਾਲਾ ਤੋਂ ਕਾਂਗਰਸੀ ਆਗੂ ਗੁਰਵਿੰਦਰ ਸਿੰਘ ਸੰਗਰ ਵੱਲੋਂ ਉਹਨਾਂ ਲੋੜਵੰਦ ਲੋਕਾਂ ਦੇ ਪਸ਼ੂਆਂ ਦੇ ਚਾਰੇ, ਚੋਕਰ ਤੇ ਦਵਾਈਆਂ ਆਦਿ ਰਾਹਤ ਸਮੱਗਰੀ ਦੇ ਟਰੈਕਟਰ ਟਰਾਲੀਆਂ ਰਵਾਨਾ ਕੀਤੇ ਗਏ। ਉੱਥੇ ਹੀ ਸੇਵਾ ਨਿਭਾਉਣ ਵਾਲੇ ਲੋਕਾਂ ਦਾ ਕਹਿਣਾ ਸੀ ਕਿ ਉਹ ਦੀਨਾਨਗਰ ਦੇ ਪਿੰਡਾਂ ਵੱਲ ਜਾ ਕੇ ਪਹਿਲਾਂ ਰਾਸ਼ਨ ਦੀ ਸੇਵਾ ਨਿਭਾ ਆਏ ਨੇ ਤੇ ਉਹਨਾਂ ਲੋਕਾਂ ਦੀ ਮੰਗ ਤੇ ਹੀ ਹੁਣ ਇਹ ਸਮੱਗਰੀ ਗੁਰਵਿੰਦਰ ਸਿੰਘ ਸੰਗਰ ਵੱਲੋਂ ਲੈ ਕੇ ਜਾ ਰਹੇ ਨੇ ਤੇ ਇਸ ਦੇ ਨਾਲ ਜਿਨ੍ਹਾਂ ਲੋਕਾਂ ਦੇ ਘਰ ਜਾਂ ਸਮਾਨ ਇਸ ਕੁਦਰਤ ਦੀ ਕਰੋਪੀ ਨਾਲ ਬਰਬਾਦ ਹੋ ਚੁੱਕਿਆ ਹੈ, ਉਹਨਾਂ ਦੇ ਮੁੜ ਵਸੇਵੇ ਲਈ ਵੀ ਮਦਦ ਕੀਤੀ ਜਾਣ ਦੀ ਉਹਨਾਂ ਵੱਲੋਂ ਤਿਆਰੀ ਹੈ, ਕਿਉਂਕਿ ਅੱਜ ਉਹ ਵੇਲਾ ਹੈ ਜਦ ਹਰ ਪੰਜਾਬੀ ਅਤੇ ਹਰ ਕੋਈ ਉਹਨਾਂ ਦੁੱਖ ਦੀ ਘੜੀ 'ਚ ਫਸੇ ਪੰਜਾਬੀਆਂ ਦੇ ਲਈ ਖੜ੍ਹਾ ਹੈ।
ਦੇਖੋ ਜੀ, ਜਿਹੜੀ ਅੱਜ ਦੀ ਬੇਸਿਕ ਜ਼ਰੂਰਤ ਆ, ਜੋ ਰਾਹਤ ਸਮੱਗਰੀ ਅੱਜ ਸਾਡੇ ਸਮਾਜ ਸੇਵੀ, ਉੱਘੇ ਸਮਾਜ ਸੇਵੀ ਬੜੇ ਮਾਣਯੋਗ ਸ਼੍ਰੀ ਗੁਰਵਿੰਦਰ ਸਿੰਘ ਸੰਘਰ ਜੀ ਆ, ਇਹਨਾਂ ਦੀ ਰਹਿਨੁਮਾਈ 'ਚ ਅੱਜ ਪਸ਼ੂਆਂ ਦਾ ਚਾਰਾ ਜਾ ਰਿਹਾ। ਅਸੀਂ ਵੀ ਅ, ਬੀਤੇ ਦਿਨਾਂ 'ਚ ਜਿੰਨੀ ਸੇਵਾ ਕੀਤੀ, ਲੋਕਾਂ ਦੇ ਜਿੰਨੇ ਮਸਲਿਆਂ 'ਚ ਗਏ ਆ, ਤੇ ਉੱਥੇ ਵੀ ਇਹੋ ਵੇਖਣ ਨੂੰ ਮਿਲਿਆ ਕਿ ਰਾਸ਼ਨ ਕਾਫੀ ਹੱਦ ਤੱਕ ਲੋਕਾਂ ਕੋਲ ਪਹੁੰਚ ਚੁੱਕਿਆ ਹੈ, ਪਰ ਪਸ਼ੂਆਂ ਦੇ ਲਈ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਔਰ ਇਹ ਬੜੀ ਸੰਘਰ ਸਾਹਿਬ ਨੇ ਸੋਚ ਸਮਝ ਕੇ ਕਦਮ ਚੁੱਕਿਆ ਔਰ ਮੈਂ ਸ਼ਲਾਘਾ ਕਰਦਾ ਇਸ ਗੱਲ ਦੀ ਕਿ ਇਹ ਜਿਹੜਾ ਅੱਜ ਪਸ਼ੂਆਂ ਦਾ ਚਾਰਾ ਚੱਲਾ, ਜਿਹੜੇ ਵਿਚਾਰੇ ਬੇਜ਼ਬਾਨ ਨੇ ਉਹਨਾਂ ਦੇ ਮੂੰਹ ਦੇ ਵਿੱਚ ਜਿਹੜਾ ਚਾਰਾ ਪਾਉਣਾ, ਇਹ ਬਹੁਤ ਹੀ ਵੱਡਾ ਜਿਹੜਾ ਇਹ ਸ਼ੁਭ ਕੰਮ ਕਰਨ ਜਾ ਰਹੇ ਨੇ। ਸੋ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲੋਕ ਵੀ ਜਿੰਨੇ ਦੁਖੀ ਹੋ ਚੁੱਕੇ ਸੀਗੇ, ਹੁਣ ਥੋੜਾ ਠਹਿਰਾਅ ਆਇਆ, ਪਾਣੀ ਉਤਰ ਚੁੱਕਿਆ, ਅਜੇ ਵੀ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਪਸ਼ੂਆਂ ਦਾ ਚਾਰਾ ਲਾ ਲਓ, ਬੋਰ ਖਰਾਬ ਹੋ ਗਏ ਨੇ ਲੋਕਾਂ ਦੇ। ਲੰਬਾ ਜੀ, ਅਜੇ ਵੇਖੋ ਗਰੀਬਾਂ ਦੇ ਘਰ ਢੱਠ ਚੁੱਕੇ ਨੇ। ਅਜੇ ਕਿਤੇ ਨਾ ਕਿਤੇ ਜਾ ਕੇ ਸਮਾਜ ਸੇਵੀਆਂ ਅੱਗੇ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹਾਂਗੇ ਕਿ ਇਸ ਤੋਂ ਬਾਅਦ ਲੜਾਈ ਅਜੇ ਘਰਾਂ ਦੀ ਵੀ ਲੜਨੀ ਪੈਣੀ ਆ। ਲੋਕਾਂ ਦੀ ਕਰੋੜਾਂ ਦੀਆਂ ਕੋਠੀਆਂ ਵੀ ਰੁੜ ਗਈਆਂ ਤੇ ਗਰੀਬਾਂ ਦੇ ਤੇ ਪਹਿਲਾਂ ਵਿਚਾਰਿਆਂ ਦੇ ਡੁੱਬੇ ਹੋਏ ਸੀ, ਉਹਨਾਂ ਦਾ ਵੀ ਰਿਹਾ ਕੱਖ ਨਹੀਂ ਆ। ਰੋਡ ਰੋਡਾਂ ਤੇ ਰਹਿਣਾ ਲੋਕਾਂ ਦਾ ਜਿਹੜਾ ਮਾਹੌਲ ਹੋ ਗਿਆ ਵਾ।
ਜਿਹੜਾ ਰਾਸ਼ਨ ਆ ਉਹ ਤੇ ਬਹੁਤ ਜ਼ਿਆਦਾ ਪਹੁੰਚ ਚੁੱਕਾ ਆ। ਉਹ ਤੇ ਜਿਹੜੇ ਉਧਰ ਦੇ ਲੋਕ ਆ, ਉਹਨਾਂ ਨੇ ਵੀ ਕਹਿ ਦਿੱਤਾ ਵੀ ਰਾਸ਼ਨ ਦੀ ਘੱਟ ਲੋੜ ਆ। ਜਿਹੜੇ ਜਾਨਵਰ ਨੇ, ਤੁਸੀਂ ਇਹ ਦੇਖਿਆ ਹੋਣਾ ਵੀ ਕਈਆਂ ਦੀਆਂ ਤੇ ਕਿੱਲਿਆਂ ਦੇ ਉੱਤੋਂ ਰੱਸੇ ਵੀ ਨਹੀਂ ਖੁੱਲੇ, ਉਹ ਵਿਚਾਰੇ ਮਾਰੇ ਗਏ, ਕਿਸੇ ਪਾਸੇ ਉਹਨਾਂ ਨੂੰ ਖੁੱਲਣ ਦਾ ਮੌਕਾ ਨਹੀਂ ਮਿਲਿਆ। ਤੇ ਆ ਬਹੁਤ ਵਧੀਆ ਸੰਘਰ ਸਾਹਿਬ ਨੇ ਚੌਖਰ ਦੀਆਂ ਟਰਾਲੀਆਂ ਚਾਰ ਪੰਜ ਭਰੀਆਂ ਨੇ, ਤੂੜੀ ਦੀਆਂ ਭਰੀਆਂ ਨੇ, ਪਾਣੀ ਨੇ, ਤੇ ਇੱਕ ਦੋ ਤੋਂ ਢਾਈ ਲੱਖ ਰੁਪਏ ਦੀ ਮੈਡੀਸਨ ਲੈ ਕੇ ਜਾ ਰਹੇ ਨੇ ਗਰੀਬ ਜਿਹੜੇ ਵਰਗ ਦੇ ਆਦਮੀ, ਜਿਨ੍ਹਾਂ ਤੱਕ ਦਵਾਈ ਵੀ ਨਹੀਂ ਪ੍ਰੋਵਾਈਡ ਹੋ ਰਹੀ। ਅੱਜ ਅਸੀਂ ਖੁਦ ਵੀ ਇਹਨਾਂ ਦੇ ਨਾਲ ਜਾ ਰਹੇ ਹਾਂ, ਪੀਟਰ ਚੀਦਾ ਜੀ ਆ ਮੇਰੇ ਨਾਲ, ਚੀਮਾ ਸਾਹਿਬ ਜੀ ਨੇ। ਬਾਕੀ ਹੁਣ ਅਸੀਂ ਇਹੋ ਹੀ ਗੁਜ਼ਾਰਿਸ਼ ਕਰਾਂਗੇ ਜਿਹੜੇ ਸਮਾਜ ਸੇਵੀ ਆ ਉਹਨਾਂ ਨੂੰ ਵੀ, ਜਿੱਦਾਂ ਸਾਡੇ ਗੁਰਿੰਦਰ ਸਿੰਘ ਜੀ ਸੰਘਰ ਸਾਹਿਬ, ਇਹਨਾਂ ਨੇ ਵੱਡਾ ਹਾਰਾ ਦਿਲ ਕਰਕੇ, ਇਹ ਪਹਿਲਾਂ ਵੀ ਕਾਫੀ ਲੋਕਾਂ ਦੀਆਂ ਗਰੀਬਾਂ ਦੀਆਂ ਸੇਵਾ ਕਰਦੇ ਆ, ਲੋਕਾਂ ਨੂੰ ਮਕਾਨ ਬਣਾ ਕੇ ਦਿੱਤੇ ਨੇ, ਬਹੁਤ ਕੁਝ ਕੀਤਾ ਆ ਇਹਨਾਂ ਨੇ। ਤੇ ਇਹਨਾਂ ਦਾ ਜਿਹੜਾ ਪਿੰਡ ਆ ਪਿਛਲਾ ਜਾਂ ਜਿਹੜਾ ਹਲਕਾ ਵਾ ਬਟਾਲਾ, ਇਹਦੇ ਵਿੱਚ ਕਾਫੀ ਕੰਮ ਕੀਤੇ। ਲੇਕਿਨ ਇਹ ਐਦਾਂ ਦੇ ਸਮਾਜ ਸੇਵੀ ਨੇ ਸਾਡੇ ਗੁਰਿੰਦਰ ਸੰਘਰ ਜੀ ਕਿ ਇਹ ਆਪਣੇ ਆਪ ਨੂੰ ਸ਼ੋਅ ਨਹੀਂ ਗੇ ਕਰਦੇ, ਇਹ ਗੁਰੂ ਦੀ ਰਜ਼ਾ ਦੇ ਵਿੱਚ ਰਹਿ ਕੇ ਹੀ ਕੰਮ ਕਰਦੇ ਆ, ਪਤਾ ਨਾ ਲੱਗੇ ਇਹ ਜਾਨੀ ਕਿ ਆਪਣੇ ਆਪ ਨੂੰ ਸ਼ੋਅ ਨਹੀਂ ਕਰਦੇ।
ਉਹ ਉਹ ਕਹਿ ਦਿੰਦੇ ਨਾ ਕਿ ਕਹਿ ਦਿੰਦੇ ਨੇ ਮਤਲਬ
ਤੇ ਆਹ ਬਹੁਤ ਵਧੀਆ ਗੱਲ ਆ ਵੀ ਜਿਹੜੇ ਹੁਣ ਉੱਥੇ ਡੰਗਰ ਨੇ ਜਾਂ ਬੋਰ ਵੀ ਜਿਹੜੇ ਖਰਾਬ ਹੋ ਚੁੱਕੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸੰਘਰ ਸਾਹਿਬ ਨਾਲ ਕੱਲ ਗੱਲ ਹੋਈ ਸੀਗੀ, ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਬੋਰਾਂ ਦੀ ਵੀ ਲੋੜ ਪਈ ਤੇ ਉਹ ਵੀ ਕਰਵਾ ਕੇ।
ਬਿਲਕੁਲ ਲੜਾਈ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।